ਜ਼ੀਰਕਪੁਰ ਪੁਲਿਸ ਚੌਂਕੀ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਸਾਰਿਆਂ ਨੂੰ ਇੱਕ ਵਾਰ ਸੋਚਣ ਲਈ ਮਜਬੂਰ ਕਰ ਦਿੱਤਾ ਹੈ, ਕਿਉਂਕਿ ਸਾਰਿਆਂ ਦੇ ਬੱਚੇ ਅੱਜਕੱਲ੍ਹ ਬੱਸਾਂ ਦੇ ਵਿੱਚ ਹੀ ਸਕੂਲ ਦੇ ਵਿੱਚ ਜਾਂਦੇ ਨੇ। ਇੱਕ ਬਾਰ੍ਹਵੀਂ ਕਲਾਸ ਦੀ ਵਿਦਿਆਰਥਣ ਦੇ ਨਾਲ ਜਬਰ ਜਨਾਹ ਕੀਤਾ ਗਿਆ ਹੈ। ਕਿਹਦੇ ਵੱਲੋਂ? ਬੱਸ ਡਰਾਈਵਰ ਦੇ ਵੱਲੋਂ ਹੀ। ਤਾਂ ਜ਼ੀਰਕਪੁਰ ਪੁਲਿਸ ਚੌਂਕੀ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਹੈ, ਕਿਉਂਕਿ ਜਿਹੜੀ ਪੀੜਤ ਕੁੜੀ ਹੈ ਉਸਦੇ ਮਾਪਿਆਂ ਨੇ ਇਹ ਸ਼ਿਕਾਇਤ ਦਰਜ ਕਰਵਾਈ ਹੈ। ਜਿਸ ਬੱਸ ਦੇ ਵਿੱਚ ਕੁੜੀ ਸਕੂਲ ਜਾਂਦੀ ਸੀ, ਬਾਰ੍ਹਵੀਂ ਕਲਾਸ ਦੀ ਵਿਦਿਆਰਥਣ, ਤਾਂ ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਬੱਸ ਡਰਾਈਵਰ ਦੇ ਵੱਲੋਂ ਹੀ। ਤੁਹਾਨੂੰ ਦੱਸ ਦਿੰਦੇ ਹਾਂ ਸਾਰਾ ਦਾ ਸਾਰਾ ਮਾਮਲਾ ਕੀ ਹੈ। ਕੁਝ ਕੁ ਦਿਨ ਪਹਿਲਾਂ ਉਸ ਦੇ ਵੱਲੋਂ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਉਸ ਦੇ ਨਾਲ ਧੱਕੇਸ਼ਾਹੀ ਵੀ ਕੀਤੀ ਜਾਂਦੀ ਸੀ। ਈਵ ਟੀਜ਼ਿੰਗ ਦਾ ਮਾਮਲਾ ਕਹਿ ਸਕਦੇ ਹਾਂ, ਤੰਗ ਪਰੇਸ਼ਾਨ ਕਰਦਾ ਸੀ ਬੱਸ ਡਰਾਈਵਰ ਤੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੇ ਲਈ ਉਸ ਨੂੰ ਫੋਰਸ ਕਰਦਾ ਸੀ। ਜਦੋਂ ਕੁੜੀ ਨੇ ਮਨਾ ਕੀਤਾ ਤਾਂ ਉਸ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ, ਜਬਰ ਜਨਾਹ ਕੀਤਾ ਗਿਆ, ਜਿਸ ਤੋਂ ਬਾਅਦ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਇੱਕ ਤਾਂ ਇਹ ਇਲਜ਼ਾਮ ਲਾਇਆ ਕਿ ਜਿਹੜਾ ਬੱਸ ਡਰਾਈਵਰ ਹੈ ਉਸਨੇ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੂਸਰਾ ਇਲਜ਼ਾਮ ਇਹ ਹੈ ਕਿ ਮੈਂਟਲ ਟੌਰਚਰ ਕੁੜੀ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਨਾਲ ਜਿਹੜੀ ਕੁੜੀ ਹੈ, ਪੀੜਤ ਕੁੜੀ, ਇਸ ਵਕਤ ਟਰੋਮਾ ਦੇ ਵਿੱਚ ਹੈ, ਇਸ ਕਰਕੇ ਉਹ ਸਾਹਮਣੇ ਨਹੀਂ ਆ ਸਕਦੀ। ਸੋ ਮਾਪਿਆਂ ਨੇ ਸ਼ਿਕਾਇਤ ਦਰਜ ਕਰਵਾਈ ਹੈ, ਪੁਲਿਸ ਦੇ ਵੱਲੋਂ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਪੁਲਿਸ ਦੇ ਵੱਲੋਂ ਇਸ ਸ਼ਖਸ ਨੂੰ, ਆਰੋਪੀ ਨੂੰ ਗ੍ਰਿਫਤਾਰ ਫਿਲਹਾਲ ਕਰ ਲਿਆ ਗਿਆ ਹੈ ਤੇ ਇੱਕ ਵੱਡੀ ਨਸੀਹਤ ਦਿੱਤੀ ਜਾ ਰਹੀ ਹੈ ਕਿ ਅੱਜਕੱਲ੍ਹ ਸਾਰਿਆਂ ਦੇ ਬੱਚੇ ਸਕੂਲ ਬੱਸਾਂ ਦੇ ਵਿੱਚ ਜਾਂਦੇ ਨੇ, ਸੋ ਆਪਣੇ ਬੱਚਿਆਂ ਨੂੰ ਅਵੇਅਰ ਕਰੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕਿਸੇ ਹੋਰ ਬੱਚੇ ਨਾਲ ਨਾ ਵਾਪਰੇ।
ਜ਼ੀਰਕਪੁਰ ਪੁਲਿਸ ਦੇ ਮ- ਸਾਹਮਣੇ ਇੱਕ ਐਦਾਂ ਦਾ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਬੱਚੀ ਦੇ ਨਾਲ ਜੋ ਹੈ ਰੇਪ ਰੇਪ ਅ, ਹੋਇਆ ਹੈ ਤੇ ਉਸ ਦੇ ਅਗੇਂਸਟ ਜੋ ਹੈ ਜੋ ਕੰਪਲੇਂਟ ਦਿੱਤੀ ਗਈ ਹੈ। ਜ਼ੀਰਕਪੁਰ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਉਹਦੇ ਉੱਤੇ ਅ, ਜੋ ਰੇਪ ਕਰਨ ਵਾਲਾ ਹੈ ਉਸ ਦੇ ਉੱਤੇ ਅ, ਚਾਰਜ ਲਗਾ ਕੇ ਉਸ ਦੀ ਗ੍ਰਿਫਤਾਰੀ ਕਰਕੇ ਉਹਦੇ ਉੱਤੇ ਤਿੰਨ ਸੌ ਛਿਹੱਤਰ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਹੈ ਤੇ ਪੋਕਸੋ ਐਕਟ ਐਕਟ ਦੇ ਅਧੀਨ ਵੀ ਉਹ ਉਹਨਾਂ ਉੱਤੇ ਮਾਮਲਾ ਦਰਜ ਕੀਤਾ ਹੈ। ਅਸੀਂ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਲਈ ਐਸ ਐਚ ਓ ਜ਼ੀਰਕਪੁਰ ਨਾਲ ਗੱਲਬਾਤ ਕਰਾਂਗੇ ਤੇ ਨਾਲੇ ਪੁੱਛਾਂਗੇ ਕਿ ਐਕਚੁਅਲ ਆਖਿਰ ਦੇ ਵਿੱਚ ਮਾਮਲਾ ਹੈ ਕਿਆ।
ਅਸੀਂ ਪੁਲਿਸ ਸਟੇਸ਼ਨ ਜ਼ੀਰਕਪੁਰ ਦੇ ਵਿੱਚ ਬੀਤੇ ਦਿਨ ਇੱਕੀ ਅੱਠ ਦੋ ਹਜ਼ਾਰ ਚੌਵੀ ਨੂੰ ਇੱਕ F I R number three sixty six under section three seventy six I P C five zero six ਤੇ ਛੇ ਪੋਕਸੋ ਐਕਟ ਦਰਜ ਕੀਤੀ ਹੈ, ਜਿਹਦੇ 'ਚ ਇੱਕ ਮੁਹੰਮਦ ਰਜ਼ਾਕ ਨਾਮ ਦਾ ਬੰਦਾ ਹੈਗਾ, ਉਹਦੇ 'ਤੇ ਸੈਕਸ਼ੂਅਲ ਐਕਸਪਲੋਇਟੇਸ਼ਨ ਦੇ ਅਤੇ ਰੇਪ ਦੇ ਐਲੀਗੇਸ਼ਨਸ ਹੈਗੇ ਨੇ। ਅਸੀਂ ਜੋ ਇਹ ਮੁਹੰਮਦ ਰਜ਼ਾਕ ਹੈ, ਇਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਅਤੇ ਇਹ ਦਿਨ ਅਸੀਂ ਇਹਦਾ ਇਸ ਮੈਟਰ ਦੇ ਵਿੱਚ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈਗਾ। ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈ ਕਿ ਜੋ ਇਹ ਮੁਹੰਮਦ ਰਜ਼ਾਕ ਹੈਗਾ, ਇਹ ਇੱਕ ਬੱਸ ਡਰਾਈਵਰ ਹੈਗਾ ਅਤੇ ਆਪਣੇ ਜੋ ਇਹ ਸਕੂਲ ਬੱਸ ਚਲਾਉਂਦਾ ਹੈ ਅਤੇ ਜੋ ਇਹਦੀ ਸਕੂਲ ਬੱਸ ਦੀ ਇੱਕ ਬੱਚੀ ਸੀਗੀ under the age of eighteen, ਜਿਹਦਾ ਕਿ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਪਾਵਾਂਗੇ, ਅਤੇ ਉਹ ਬੱਚੀ ਦੇ ਨਾਲ ਇਹ ਗਲਤ ਹਰਕਤਾਂ ਕਰ ਰਿਹਾ ਸੀ।
Jatinder Lucky, Daily Post Punjab Haryana Himachal, Zirakpur.